ਅਮਰੀਕਾ ਨੇ ਜਦੋਂ ਕਿਸੇ ਦੇਸ਼ ਦਾ ਤਖਤਾ ਪਲਟ ਕਰਨਾ ਹੁੰਦਾ ਜਾਂ ਤਹਿਸ ਨਹਿਸ ਕਰਨਾ ਹੁੰਦਾ, ਤਾਂ ਉਹਦੇ ਕੋਲ ਇੱਕ ਵੱਡਾ ਸਭ ਤੋਂ ਹਥਿਆਰ ਇਹੀ ਆ ਕਿ ਇਹ ਜਿਹੜਾ ਦੇਸ਼ ਆ, ਇਹਦੇ ਕੋਲ ਬਹੁਤ ਹੀ ਮਾਰੂ ਹਥਿਆਰ ਆ ਜਿਹੜੇ ਮਨੁੱਖਤਾ ਲਈ ਖਤਰਨਾਕ ਹੋ ਸਕਦੇ ਆ ਵਰਲਡ ਦੀ ਲਈ, ਹਨਾ, ਕੈਮੀਕਲ ਆ ਜਾਂ ਨਿਊਕਲੀਅਰ ਵੈਪਨ ਹੈਗੇ ਆ। ਇਰਾਕ ਦੇ ਸਦਾਮ ਹੁਸੈਨ ਨਾਲ ਵੀ ਇੱਦਾਂ ਕੀਤਾ ਗਿਆ ਸੀ ਕਿ ਇਹਦੇ ਕੋਲ ਕੈਮੀਕਲ ਹਥਿਆਰ ਆ, ਪਰ ਜਦੋਂ ਬਾਅਦ ਚ ਉਹ ਮਰ ਮੁਰ ਵੀ ਗਿਆ, ਉੱਥੋਂ ਮਿਲੇ ਮੁਲੇ ਹੈ ਹੀ ਨਹੀਂ। ਐਦਾਂ ਹੀ ਲੀਬੀਆ ਦੇ ਵਿੱਚ ਗਦਾਫੀ ਨਾਲ ਵੀ ਇਹੀ ਕੀਤਾ ਗਿਆ, ਇਹਦੇ ਕੋਲ ਕੈਮੀਕਲ ਹਥਿਆਰ ਹੈਗੇ ਆ। ਐਦਾਂ ਹੀ ਸੀਰੀਆ ਦੇ ਵਿੱਚ ਲੇਟੈਸਟ ਇਹ ਬਸ਼ਰ ਅਲ ਅਸਾਦ ਨਾਲ ਕੀਤਾ ਗਿਆ ਕਿ ਇਹ ਨਿਊਕਲੀਅਰ ਜਾਂ ਇਹ ਕੈਮੀਕਲ ਵੈਪਨ ਬਣਾ ਰਹੇ ਹੈਗੇ ਆ। ਐਦਾਂ ਹੀ ਈਰਾਨ ਦੇ ਨਾਲ ਵੀ ਕੀਤਾ ਜਾ ਰਿਹਾ। ਤੀਹ ਸਾਲਾਂ ਤੋਂ ਕਿਹਾ ਜਾ ਰਿਹਾ ਪਿਛਲੇ ਲਗਭਗ ਕਿ ਈਰਾਨ ਵਾਲੇ ਜਿਹੜੇ ਹੈਗੇ ਆ ਪਰਮਾਣੂ ਇਹ ਬੰਬ ਬਣਾ ਰਹੇ ਹੈਗੇ ਆ। ਤੀਹ ਸਾਲਾਂ ਦੇ ਵਿੱਚ ਉਹਨਾਂ ਕੋਲ ਬਣਿਆ ਹੀ ਨਹੀਂ ਯਾਰ, ਜਦ ਕਿ ਦੁਨੀਆ 'ਚ ਸਭ ਤੋਂ ਜ਼ਿਆਦਾ ਜਿਹੜੇ ਇਹ ਨਿਊਕਲੀਅਰ ਵੈਪਨ ਹੈਗੇ ਆ ਸਰਪੰਚ ਹੁਣੀ ਆਪ ਰੱਖੀ ਬੈਠੇ ਆ। ਫਿਰ ਅਮਰੀਕਾ ਵਾਲੇ ਕਹਿੰਦੇ ਆ ਕਿ ਅਸੀਂ ਇਦਾਂ ਦੀਆਂ ਕਾਰਵਾਈਆਂ ਪੂਰੀ ਦੁਨੀਆ ਦੇ ਵਿੱਚ ਲੋਕਤੰਤਰ ਬਹਾਲ ਰਹੇ ਆ ਨਾ, ਡਿਕਟੇਟਰਸ਼ਿਪ ਵੱਲ ਨੂੰ ਦੇਸ਼ ਨਾ ਜਾਣ ਤਾਂ ਇਦਾਂ ਕਰਦੇ ਆ। ਫਿਰ ਇਹਨਾਂ ਦੇ ਆਹ ਸਾਊਦੀ ਜਾਂ ਇਹ ਕਤਰ ਵਰਗੇ ਰਾਜੇ ਹੈਗੇ ਆ, ਉਹਨਾਂ ਨਾਲ ਵੀ ਯਾਰੀ ਦੋਸਤੀ ਹੈਗੀ ਆ। ਇਜ਼ਰਾਈਲ ਦੇ ਵਿੱਚ ਜਿਹੜਾ ਇਹ ਨਿਤਨਯਾਹੂ ਹੈਗਾ, ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਪੀਐਮ ਹੈਗਾ ਹਨਾ, ਸਤਾਰਾਂ ਸਾਲ ਲਗਭਗ ਹੋ ਚੱਲੇ, ਜਦ ਕਿ ਉਹ ਲਾ ਜਿਹੜੇ ਹੈਗੇ ਆ ਇਜ਼ਰਾਈਲ ਦੇ ਉਹ ਸਾਰੇ ਬਦਲੀ ਬਦਲੀ ਜਾਂਦਾ, ਪਰ ਕੁਰਸੀ ਨਹੀਂ ਛੱਡਦਾ। ਇਹ ਡਿਕਟੇਟਰਸ਼ਿਪ ਹੈ ਨਹੀਂ ਗੀ ਯਾਰ। ਅਮਰੀਕਾ ਸਰਪੰਚ ਹੋਣਾਂ ਦਾ ਧੱਕਾ ਚੱਲਦਾ ਬਾਈ, ਨਵਾਂ ਦੇਸ਼ ਕੋਈ ਬਣਾ ਵੀ ਸਕਦੇ ਆ ਤੇ ਬਣਿਆ ਬਣਾਇਆ ਦੇਸ਼ ਢਾਹ ਵੀ ਸਕਦੇ ਆ।